Rajdhani TV ਦੇਖ ਰਹੇ ਸਭ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਮਹਿੰਦਰਪਾਲ ਸਿੰਘ ਤੋਨਾ। ਲੋਕ ਸਭਾ ਚੋਣਾਂ ਦਾ ਮੈਦਾਨ ਭਖਿਆ ਹੋਇਆ ਤੇ ਸਿਆਸੀ ਭਲਵਾਨ ਪੱਟਾਂ ਤੇ ਹੱਥ ਥਾਪੀਆਂ ਮਾਰਦੇ ਨਜ਼ਰ ਆ ਰਹੇ ਨੇ। ਇਸ ਵਿਚਕਾਰ ਜੋ ਹੋ ਰਿਹਾ ਕਿ ਇੱਕ ਪਾਰਟੀ ਤੋਂ ਦੂਜੀ ਪਾਰਟੀ 'ਚ ਜਾਣ ਦਾ ਲੀਡਰਾਂ ਦਾ ਸਿਲਸਿਲਾ ਜਾਰੀ ਹੈ। ਹਾਲਾਂਕਿ ਲੀਡਰ ਜਾਂਦੇ ਨੇ, ਪਿੱਛੇ ਕੋਈ ਵਰਕਰ ਜਾਂਦਾ ਕਿ ਨਹੀਂ ਜਾਂਦਾ, ਇਹ ਵੀ ਲੋਕ ਭਲੀ ਭਾਂਤ ਜਾਣਦੇ ਨੇ। ਪਰ ਇਸ ਹਫੜਾ ਦਫੜੀ ਵਿੱਚ ਹੋ ਕੇ ਜਾਂਦਾ, ਕਈ ਵਾਰ ਅਜਿਹਾ ਹੋ ਜਾਂਦਾ ਹੈ ਜਿਹੜਾ ਲੀਡਰ ਕਿਸੇ ਦੂਜੀ ਪਾਰਟੀ ਦੇ ਆਗੂ ਨੂੰ ਆਪਣੀ ਪਾਰਟੀ 'ਚ ਸ਼ਾਮਲ ਕਰਵਾਉਂਦਾ ਹੈ ਤੇ ਆਪਣੀ ਪਾਰਟੀ ਦੇ ਆਕਾਵਾਂ ਮੂਹਰੇ ਨੰਬਰ ਬਣਾਉਣ ਵਾਸਤੇ ਕਈ ਵਾਰ ਲੋੜ ਤੋਂ ਵੱਧ ਲਿਖ ਦਿੰਦਾ, ਲੋੜ ਤੋਂ ਵੱਧ ਉਸ ਚੀਜ਼ ਨੂੰ ਪ੍ਰਚਾਰ ਦਿੰਦਾ, ਜਿਸ ਨੂੰ ਲੈ ਕੇ ਬਾਅਦ 'ਚ ਪਛਤਾਵਾ ਕਰਨਾ ਪੈਂਦਾ। ਅਜਿਹਾ ਪਛਤਾਵਾ ਪਰਮਿੰਦਰ ਬਰਾੜ ਹੋਰਾਂ ਨੂੰ ਕਰਨਾ ਪਿਆ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਕੱਦਾਵਰ ਆਗੂ ਨੇ, ਪੰਜਾਬ ਦੀ ਇੱਕ ਪੋਸਟ ਉੱਤੇ ਕੰਮ ਕਰਦੇ ਨਜ਼ਰ ਆ ਰਹੇ ਨੇ ਤੇ ਲੁਧਿਆਣਾ ਲੋਕ ਸਭਾ ਤੋਂ ਚੋਣ ਵੀ ਲੜਨਾ ਚਾਹੁੰਦੇ ਨੇ। ਦਰਅਸਲ ਹੋਇਆ ਕੀ ਹੈ, ਬੀਤੇ ਦਿਨੀ ਇੱਕ ਆਗੂ ਸੰਜੀਵ ਤਲਵਾੜ, ਜਿਸ ਨੂੰ Congress ਪਾਰਟੀ ਦਾ ਵਰਕਰ ਦੱਸਿਆ ਜਾ ਰਿਹਾ ਵੀ ਸਾਨੂੰ ਨਹੀਂ ਪਤਾ ਭਾਈ ਉਹ Congress ਪਾਰਟੀ ਦਾ ਵਰਕਰ ਹੈ ਜਾਂ ਨਹੀਂ ਹੈ, ਇਸ ਬਾਰੇ ਜਾਂ ਤਾਂ Congress ਪਾਰਟੀ ਦੱਸ ਸਕਦੀ ਹੈ ਤੇ ਜਾਂ ਤਾਂ ਉਹ ਸ਼ਾਮਲ ਹੋਇਆ ਆਗੂ ਦੱਸ ਸਕਦਾ ਵੀ ਭਾਈ ਉਹ Congress ਪਾਰਟੀ 'ਚ ਸੀਗਾ ਜਾਂ ਨਹੀਂ ਸੀਗਾ, ਕਦੋਂ ਸ਼ਾਮਲ ਹੋਇਆ, ਕਦੋਂ ਉਹਨਾਂ ਨੇ Congress ਪਾਰਟੀ ਛੱਡੀ ਹੈ। ਉਹਨਾਂ ਦੇ ਸ਼ਾਮਲ ਹੋਣ ਤੇ ਪਰਮਿੰਦਰ ਬਰਾੜ ਹੋਰਾਂ ਵੱਲੋਂ ਪੋਸਟ ਪਾਈ ਜਾਂਦੀ ਹੈ ਕਿ ਭਾਈ ਜ਼ਿਲ੍ਹਾ Congress ਕਮੇਟੀ ਦਾ ਪ੍ਰਧਾਨ ਅਤੇ ਸਾਬਕਾ ਵਿਧਾਇਕ ਸੰਜੇ ਤਲਵਾੜ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਚੁੱਕੇ ਨੇ। ਅਜਿਹਾ ਕੀ ਸੀ, ਪੋਸਟ ਪਾਈ ਜਾਂਦੀ ਹੈ, ਉਸ ਤੋਂ ਬਾਅਦ ਕਮੈਂਟਾਂ ਦੀ ਝੜੀ ਲੱਗ ਜਾਂਦੀ ਹੈ ਵੀ ਲੈ ਵੀ ਬਰਾੜ ਸਾਹਿਬ ਨੇ ਤਾਂ ਕਮਾਲ ਹੀ ਕਰਤੀ, Congress ਪਾਰਟੀ ਦਾ ਪ੍ਰਧਾਨ ਹੀ ਪੱਟ ਲਿਆ। ਦੇਰ ਕੀ ਸੀ, ਜਦੋਂ ਇੰਨੀ ਗੱਲ ਹੁੰਦੀ ਹੈ ਤੇ ਨਾਲ ਹੀ ਸੰਜੇ ਤਲਵਾੜ ਸਮੇਤ ਪੂਰੀ Congress ਪਾਰਟੀ ਉਸ ਚੀਜ਼ ਨੂੰ ਕਾਊਂਟਰ ਕਰਦੀ ਹੈ ਤੇ ਦੱਸਦੀ ਹੈ ਕਿ ਭਾਈ ਸਾਡਾ ਪ੍ਰਧਾਨ ਸਾਡੇ ਕੋਲ ਹੈ, ਜਿਹੜੀ ਪਰਮਿੰਦਰ ਬਰਾੜ ਹੋਰਾਂ ਨੇ ਪੋਸਟ ਪਾਈ ਹੈ ਉਹ ਬਿਲਕੁਲ ਗੁੰਮਰਾਹ ਕਰਦੀ ਹੈ। ਕੀ ਲਿਖਦੇ ਨੇ ਸੰਜੇ ਤਲਵਾੜ? ਸੰਜੇ ਤਲਵਾੜ ਲਿਖਦੇ ਨੇ, ਬੀਜੇਪੀ ਦੇ ਲੀਡਰਾਂ ਨੂੰ ਇਹ ਨਹੀਂ ਪਤਾ ਕਿ ਸੰਜੇ ਤਲਵਾੜ ਕਿਹੜਾ ਹੈ, ਬਸ ਉਹਨਾਂ ਨੂੰ ਇਹੀ ਪਤਾ ਹੈ ਕਿ ਜਨਤਾ ਨੂੰ ਗੁੰਮਰਾਹ ਕਰਨਾ ਅਤੇ ਆਪਣੀ ਲੀਡਰਸ਼ਿਪ ਨੂੰ ਖੁਸ਼ ਕਰਨਾ, ਝੂਠੀ ਲੀਡਰਸ਼ਿਪ ਬੀਜੇਪੀ ਦੀ। ਸੰਜੇ ਤਲਵਾੜ ਹੋਰਾਂ ਵੱਲੋਂ ਪੋਸਟ ਪਾਈ ਜਾਂਦੀ ਹੈ। ਤਾਂ ਹੁਣ ਇਸ ਤੋਂ ਬਾਅਦ ਤੁਹਾਨੂੰ ਹੈਰਾਨਗੀ ਇਹ ਗੱਲ ਇਹ ਦੱਸਾਂਗੇ ਵੀ ਪਰਮਿੰਦਰ ਬਰਾੜ ਵਰਗੇ ਸੁਲਝੇ ਹੋਏ ਵਿਅਕਤੀ ਤੋਂ ਜਦੋਂ ਗਲਤੀ ਹੁੰਦੀ ਹੈ ਤਾਂ ਗਲਤੀ ਇੱਕ ਵਾਰ ਸੁਧਾਰਨ ਦੀ ਬਜਾਏ ਉਸ ਨੂੰ ਵਾਰ-ਵਾਰ ਸੁਧਾਰਿਆ ਜਾਂਦਾ ਹੈ। ਪਹਿਲਾਂ ਬਰਾੜ ਸਾਹਿਬ ਵੱਲੋਂ ਪੋਸਟ ਪਾਈ ਜਾਂਦੀ ਹੈ ਕਿ ਅਸੀਂ ਸੰਜੇ ਤਲਵਾੜ ਸਾਹਿਬ ਨੂੰ ਆਪਣੀ ਪਾਰਟੀ 'ਚ ਸ਼ਾਮਲ ਕਰਾ ਲਿਆ ਹੈ। ਜਦੋਂ ਮਾੜਾ ਮੋਟਾ ਰੌਲਾ ਪੈਣ ਲੱਗਦਾ ਫਿਰ ਕਹਿੰਦੇ ਭਾਈ ਨਹੀਂ, ਇਹ ਤਾਂ ਸੰਜੇ ਤਲਵਾੜ ਹੋਰਾਂ ਦਾ ਭਤੀਜਾ ਸੀ। ਫਿਰ ਰੌਲਾ ਪੈਂਦਾ, ਫਿਰ ਪਤਾ ਲੱਗਦਾ ਨਹੀਂ ਭਾਈ ਇਹ ਸੰਜੇ ਤਲਵਾੜ ਹੋਰਾਂ ਦਾ ਰਿਸ਼ਤੇਦਾਰ ਸੀ। ਫਿਰ ਰੌਲਾ ਪੈਂਦਾ ਤੇ ਆਖਿਰਕਾਰ ਬਰਾੜ ਸਾਹਿਬ ਨੂੰ ਪਤਾ ਲੱਗ ਹੀ ਜਾਂਦਾ ਭਾਈ ਬਾਕੀ ਇਸ ਬੰਦੇ ਦਾ ਸੰਜੇ ਤਲਵਾੜ ਹੋਰਾਂ ਨਾਲ ਕੋਈ ਲੈਣ ਦੇਣ ਨਹੀਂ। ਫਿਰ ਸੰਜੇ ਤਲਵਾੜ ਹੋਰਾਂ ਦਾ ਪੋਸਟ ਦੇ ਵਿੱਚੋਂ ਨਾਮ ਜਿਹੜਾ ਕੱਟ ਦਿੱਤਾ ਜਾਂਦਾ। ਤਾਂ ਪਰਮਿੰਦਰ ਬਰਾੜ ਹੋਰਾਂ ਵੱਲੋਂ ਪਹਿਲੀ ਪੋਸਟ 10:08 ਤੇ ਪਾਈ ਜਾਂਦੀ ਹੈ, ਜਿਸ ਵਿੱਚ ਉਹਨਾਂ ਨੇ ਸਿੱਧੇ ਤੌਰ ਤੇ ਲਿਖ ਦਿੱਤਾ ਜਾਂਦਾ ਕਿ We former Congress MLA Sanjay Talwar and Congress district president Ludhiana Sanjeev Talwar in the BJP family, ਵੀ ਸੰਜੇ ਤਲਵਾਰ ਨੂੰ ਅਸੀਂ ਬੀਜੇਪੀ ਪਰਿਵਾਰ ਦੇ ਵਿੱਚ ਸ਼ਾਮਲ ਕਰਵਾ ਲਿਆ। ਫਿਰ ਜਦੋਂ ਰੌਲਾ ਪੈਂਦਾ, ਉਸ ਤੋਂ ਬਾਅਦ 10:21 ਤੇ ਬਰਾੜ ਸਾਹਿਬ ਪੋਸਟ ਜਿਹੜੀ ਆਪਣੀ ਐਡਿਟ ਕਰਦੇ ਨੇ। ਫਿਰ ਉਹਦੇ ਵਿੱਚ ਲਿਖਿਆ ਜਾਂਦਾ ਹੈ ਨੈਫਿਊ, ਭਰਾ, ਭਾਵ ਭਤੀਜਾ, ਵੀ ਅਸੀਂ ਸੰਜੇ ਤਲਵਾਰ ਹੋਰਾਂ ਦਾ ਭਤੀਜਾ ਜਿਹੜਾ ਉਹ ਆਪਣੀ ਪਾਰਟੀ ਵਿੱਚ ਸ਼ਾਮਲ ਕਰਵਾ ਲਿਆ ਜਾਂਦਾ। ਫਿਰ ਰੌਲਾ ਪੈਂਦਾ, ਫਿਰ ਬਰਾੜ ਸਾਹਿਬ ਨੂੰ ਪੋਸਟ ਐਡਿਟ ਕਰਨੀ ਪੈਂਦੀ ਹੈ, ਫਿਰ ਰਿਸ਼ਤੇਦਾਰ ਬਣਾ ਦਿੱਤਾ ਜਾਂਦਾ ਹੈ 10:49 ਤੇ। 10:49 ਤੇ ਬਰਾੜ ਸਾਹਿਬ ਉਹਨੂੰ ਫਿਰ ਰਿਸ਼ਤੇਦਾਰ ਦੱਸਦੇ ਨੇ ਤਲਵਾਰ ਸਾਹਿਬ ਦਾ। ਫਿਰ ਕੀ ਹੁੰਦਾ, ਬਰਾੜ ਸਾਹਿਬ 10:52 ਤੇ ਬਰਾੜ ਸਾਹਿਬ ਨੂੰ ਸਾਰਾ ਕਲੀਅਰ ਹੋ ਜਾਂਦਾ ਵੀ ਭਾਈ ਵਾਕਈ ਇਸ ਬੰਦੇ ਦਾ ਤਲਵਾਰ ਸਾਹਿਬ ਨਾਲ ਕੋਈ ਲੈਣ ਦੇਣ ਨਹੀਂ। ਫਿਰ ਲਿਖਿਆ ਜਾਂਦਾ ਵੀ ਸੰਜੀਵ ਤਲਵਾਰ। ਫਿਰ ਇਹਦੇ ਵਿੱਚੋਂ ਇੱਕ ਤੁਸੀਂ ਹੋਰ ਹੈਰਾਨ ਹੋਵੋਗੇ, Congress ਸ਼ਬਦ ਹੀ ਚੱਕਿਆ ਜਾਂਦਾ। ਕਿੱਥੇ Congress ਪਾਰਟੀ ਦਾ ਪ੍ਰਧਾਨ, ਕਿੱਥੇ Congress ਪਾਰਟੀ ਦੇ ਪ੍ਰਧਾਨ ਦਾ ਭਤੀਜਾ, ਕਿਸੇ Congress ਪਾਰਟੀ ਦੇ ਪ੍ਰਧਾਨ ਦਾ ਰਿਸ਼ਤੇਦਾਰ। ਤੇ ਹੁਣ ਇੱਥੋਂ ਜਦੋਂ ਲਾਸਟ 10:52 ਤੇ ਪੋਸਟ ਪੈਂਦੀ ਹੈ, ਉਹਦੇ ਵਿੱਚੋਂ Congress ਪ੍ਰਧਾਨ ਦਾ ਨਾਮ ਸਮੇਤ Congress ਪਾਰਟੀ ਦਾ ਸ਼ਬਦ ਜਿਹੜਾ ਉਹ ਚੱਕਿਆ ਜਾਂਦਾ। ਤਾਂ ਇਸ ਬਾਰੇ ਅਸੀਂ ਗੱਲਬਾਤ ਵੀ ਕਰਾਂਗੇ ਸੰਜੇ ਤਲਵਾਰ ਨਾਲ, ਭਾਈ ਜਿਹੜਾ ਬੰਦਾ ਸ਼ਾਮਲ ਹੋਇਆ, ਕੀ ਹੋ ਸਕਦਾ ਵੀ ਕੋਈ ਗੱਲਬਾਤ ਅਜਿਹੀ ਹੋਵੇਗੀ ਬਰਾੜ ਸਾਹਿਬ ਨੇ ਆਪਣੇ ਆਪ ਹੀ ਨਾਮ ਹਟਾ ਤਾ ਹੋਵੇ, ਕੀ ਪਤਾ ਰਿਸ਼ਤੇਦਾਰ ਵਾਕਈ ਨਾ ਹੋਵੇ। ਤਾਂ ਅਸੀਂ ਇਸ ਸੰਬੰਧੀ ਗੱਲਬਾਤ ਕਰਾਂਗੇ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾਰ, ਜਿਹੜੇ ਸਾਬਕਾ ਵਿਧਾਇਕ ਵੀ ਨੇ, ਵੀ ਵਾਕਈ ਉਹਨਾਂ ਦਾ ਭਤੀਜਾ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਇਆ ਜਿਸ ਤਰੀਕੇ ਨਾਲ ਪਰਮਿੰਦਰ ਬਰਾੜ ਲਿਖ ਰਹੇ ਨੇ। ਤਾਂ ਗੱਲਬਾਤ ਕਰਾਂਗੇ।
ਹੈਲੋ।
ਹੈਲੋ, ਸੰਜੇ ਤਲਵਾਰ ਜੀ ਗੱਲ ਕਰ ਰਹੇ ਹੋ?
ਹਾਂਜੀ, ਸੰਜੇ ਬੋਲ ਰਿਹਾ ਜੀ।
ਤਲਵਾਰ ਸਾਹਿਬ, ਇੰਦਰਪਾਲ ਧੁੰਨਾ ਗੱਲ ਕਰ ਰਿਹਾ Rajdhani TV ਤੋਂ ਜੀ।
ਹਾਂਜੀ, ਇੰਦਰਪਾਲ ਜੀ, ਕੀ ਹਾਲ ਹੈ? ਠੀਕ ਹੋ?
ਠੀਕ ਹੈ ਤਲਵਾਰ ਸਾਹਿਬ। ਤਲਵਾਰ ਸਾਹਿਬ, ਇੱਕ ਨਾ ਕੱਲ ਬੀਜੇਪੀ ਵਿੱਚ ਕੋਈ ਮਿਸਟਰ ਸੰਜੀਵ ਤਲਵਾਰ ਨੇ, ਉਹਨਾਂ ਨੇ ਜੁਆਇਨਿੰਗ ਕੀਤੀ ਹੈ Congress ਪਾਰਟੀ ਤੋਂ ਬੀਜੇਪੀ ਵਿੱਚ, ਜਿਸ ਨੂੰ ਲੈ ਕੇ ਪਰਮਿੰਦਰ ਬਰਾੜ ਹੋਰਾਂ ਵੱਲੋਂ ਇੱਕ ਪੋਸਟ ਪਾਈ ਗਈ ਸੀ, ਜਿਸ ਵਿੱਚ ਉਹਨਾਂ ਨੇ ਪਹਿਲਾਂ ਸਿੱਧਾ ਇਹੀ ਲਿਖਤਾ ਸੀ ਵੀ ਜ਼ਿਲ੍ਹਾ ਪ੍ਰਧਾਨ ਤੇ ਸਾਬਕਾ ਵਿਧਾਇਕ ਸੰਜੇ ਤਲਵਾਰ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਗਏ ਨੇ। ਉਸ ਤੋਂ ਬਾਅਦ ਉਹਨਾਂ ਨੇ ਲਿਖਿਆ ਵੀ ਤੁਹਾਡੇ ਕੋਈ ਭਤੀਜਾ ਨੇ ਸ਼ਾਇਦ ਉਹ ਸ਼ਾਮਲ ਹੋਏ। ਕੀ ਸੰਜੀਵ ਤਲਵਾਰ ਹੋਰਾਂ ਨਾਲ ਤੁਹਾਡਾ ਕੋਈ ਤਾਲੁਕਾਤ ਹੈ, ਤੁਹਾਡੇ ਰਿਸ਼ਤੇਦਾਰ ਨੇ ਉਹ?
ਮੈਂ ਪਹਿਲਾਂ ਤਾਂ ਇਹ ਗੱਲ ਕਹਿਣਾ ਕਿ ਪਰਮਿੰਦਰ ਬਰਾੜ ਜੀ ਨੇ ਜਿਹੜੀ ਪੋਸਟ ਪਹਿਲਾਂ ਪਾਈ ਆਪਣੇ ਫੇਸਬੁੱਕ ਅਕਾਊਂਟ ਤੋਂ, ਮਤਲਬ ਉਹਨਾਂ ਨੂੰ ਕਮ ਸੇ ਕਮ ਇੰਨੀ ਨੌਲੇਜ ਹੋਣੀ ਚਾਹੀਦੀ ਹੈ ਕਿ ਨੀਚੇ ਜਿਹਨੂੰ ਜੁਆਇਨ ਕਰਾ ਰਹੇ ਹੋ ਉਹ ਬੰਦਾ ਕਿਸ ਪੋਜੀਸ਼ਨ ਦਾ ਮਾਲਕ ਹੈ। ਉਸ ਤੋਂ ਬਾਅਦ ਉਹਨਾਂ ਨੇ ਪਹਿਲਾਂ ਤਾਂ ਸਿੱਧਾ ਮੇਰਾ ਨਾਂ ਲਿਖਤਾ। ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਗਲਤੀ ਹੋ ਗਈ ਹੈ, then ਉਹਨਾਂ ਨੇ ਨੀਚੇ ਪੂਰਾ ਮੇਰਾ ਉੱਪਰ ਲਿਖ ਕੇ ਥੱਲੇ ਨੈਫਿਊ ਕਰਤਾ। ਤੋ this is unfortunate, ਰਾਜਨੀਤੀ ਕਿਸ ਲੈਵਲ ਤੱਕ ਪਹੁੰਚ ਗਈ ਹੈ। ਉਹ ਜਿਹੜਾ ਲੜਕਾ ਹੈ ਜਿਹਨੇ ਜੁਆਇਨਿੰਗ ਕੀਤੀ ਹੈ, ਉਹਦਾ ਮੇਰੇ ਨਾਲ ਦੂਰ ਦੂਰ ਤੱਕ ਕੋਈ ਰਿਸ਼ਤਾ ਹੀ ਹੈ ਨਹੀਂਗਾ।
ਜੀ ਜੀ
ਐਂਡ ਮੈਂ ਕਦੀ ਉਹਨੂੰ ਲਾਈਫ ਵਿੱਚ ਨਾ ਮੈਂ ਕਦੀ ਮਿਲਿਆ, ਨਾ ਮੈਂ ਉਹਨੂੰ ਜਾਣਦਾ। ਔਰ ਮੇਰੀ ਜ਼ਿੰਦਗੀ 'ਚ ਮੇਰਾ ਖਿਆਲ ਹੈ ਸ਼ਾਇਦ ਇੱਕ ਵੀ ਫੋਟੋ ਮੇਰੀ ਉਹਦੇ ਬੰਦੇ ਨਾਲ ਨਹੀਂ ਹੋਏਗੀ।
ਨਹੀਂ, ਤੁਹਾਡਾ ਬਾਕੀ ਤਲਵਾਰ ਸਾਹਿਬ, ਸੰਜੀਵ ਤਲਵਾਰ ਹੋਰਾਂ ਨਾਲ ਕੋਈ ਰਿਸ਼ਤਾ ਨਹੀਂ ਹੈਗਾ ਜੀ? ਕੋਈ ਭੂਆ ਭਤੀਜੇ ਦਾ ਕੋਈ ਮੁੰਡਾ?
ਮੇਰਾ ਕੁਛ ਸਰ ਕੁਛ ਨਹੀਂ ਹੈ। ਮੇਰਾ ਇੱਕ ਛੋਟਾ ਬ੍ਰਦਰ ਹੈ ਜਿਹਦਾ ਬੇਟਾ ਜਸਟ 17-18 ਸਾਲ ਦਾ, ਉਹ ਲੰਡਨ 'ਚ ਹੈ।
ਜੀ ਨਹੀਂ ਤਲਵਾਰ ਸਾਹਿਬ, ਕਿਵੇਂ ਹੁੰਦਾ ਨਾ ਕਈ ਵਾਰ ਕੋਈ ਮਾਮੇ ਚਾਚੇ ਤਾਏ ਦਾ ਮੁੰਡਾ ਹੁੰਦਾ, ਕੋਈ ਭੂਆ ਦਾ ਮੁੰਡਾ ਹੁੰਦਾ ਜੀ।
ਤੇ ਮੇਰੇ ਜਿਹੜੇ ਮੇਰਾ ਖਿਆਲ ਹੈ ਕਿ ਮੇਰੇ ਜਿੰਨੇ ਕਜ਼ਨ ਨੇ, ਚਾਚੇ ਤਾਏ ਦੇ ਮੁੰਡੇ ਨੇ, ਉਹਨਾਂ ਵਿੱਚ ਵੀ ਇਹ ਹੈ ਨੀ ਗਾ ਲੜਕਾ, ਨਾ ਮੇਰੇ ਮਾਮਿਆਂ 'ਚ ਹੈ, ਕਿਤੇ ਵੀ ਹੈ ਨਹੀਂ।
ਹੂੰ ਹੂੰ ਹੂੰ
ਤੇ ਕਦੀ ਤੁਸੀਂ ਮੇਰੀ 25 ਸਾਲ ਦਾ ਸਿਆਸੀ ਕੈਰੀਅਰ ਦੇਖ ਲਓ ਤੇ ਇਹਦੀ ਕਿਤੇ ਫੋਟੋ ਵੀ ਨਹੀਂ ਹੋਏਗੀ, ਕਿਤੇ ਸਾਡੀ ਕੰਪੇਨ 'ਚ ਨਹੀਂ, ਕਿਤੇ ਮਿਲਿਆ ਨਹੀਂ ਹੈ। ਮਤਲਬ ਇਕੱਲਾ ਮੈਂ ਨਹੀਂ, ਇਹ ਲੁਧਿਆਣੇ ਦੀ ਸਾਰੀ Congress ਜਾਣਦੀ ਹੈ, ਕਿਉਂਕਿ ਜਦੋਂ ਅਸੀਂ Election ਲੜਦੇ ਹੁੰਦੇ ਆ ਤੇ ਸਾਰੇ ਲੋਕ ਉਸ Election ਕੰਪੇਨ 'ਚ ਹੁੰਦੇ ਆ, ਮੇਰਾ ਪਰਿਵਾਰ ਵੀ ਹੁੰਦਾ।
ਜੀ।
He is nowhere ਔਰ ਨਾ ਮੇਰਾ ਕੋਈ ਰਿਸ਼ਤਾ, ਆਲ are fake.
ਤਲਵਾਰ ਸਾਹਿਬ, ਇੱਕ ਚੀਜ਼ ਕਲੀਅਰ ਕਰੂੰਗਾ, ਇਹ ਪੋਸਟ ਤਿੰਨ ਵਾਰ ਜਿਹੜੀ ਹੈ ਉਹ ਐਡਿਟ ਕੀਤੀ ਗਈ ਹੈ, ਸਾਡੇ ਕੋਲ ਹਿਸਟਰੀ ਹੈ। ਪਹਿਲੀ ਪੋਸਟ ਤਾਂ 10:08 ਤੇ ਪਾਈ ਜਾਂਦੀ, ਜਿਸ 'ਚ ਸਿੱਧਾ ਤੁਹਾਡਾ ਨਾਮ ਹੁੰਦਾ ਹੈ। ਦੂਜੀ ਪੋਸਟ ਐਡਿਟ, ਇਹੀ ਪੋਸਟ ਨੂੰ ਐਡਿਟ ਕਰ ਦਿੱਤਾ ਜਾਂਦਾ 10:21 ਤੇ, ਜਿਸ ਵਿੱਚ ਲਿਖਿਆ ਜਾਂਦਾ ਹੈ ਵੀ nephew of former Congress MLA Sanjay Talwar. ਫਿਰ ਪੋਸਟ ਐਡਿਟ ਹੁੰਦੀ ਹੈ 10:49 ਤੇ, ਜਿਹਦੇ ਵਿੱਚ ਲਿਖਿਆ ਜਾਂਦਾ ਰਿਲੇਟਿਵ, ਤੁਹਾਡੇ ਰਿਸ਼ਤੇਦਾਰ ਨੇ। ਫਿਰ ਪੋਸਟ ਜੀ, ਫਿਰ ਪੋਸਟ ਜਿਹੜੀ ਹੈ ਐਡਿਟ ਹੁੰਦੀ ਹੈ 10:52 ਤੇ, ਉਹਦੇ ਵਿੱਚ ਫਿਰ ਤੁਹਾਡਾ ਬਿਲਕੁਲ ਹੀ ਜਿਹੜਾ ਉਹ ਨਾਮ ਨਿਸ਼ਾਨ ਕੱਢ ਦਿੱਤਾ ਜਾਂਦਾ ਵੀ ਹੁਣ ਸੰਜੇ ਤਲਵਾਰ ਦਾ ਇਸ ਬੰਦੇ ਨਾਲ ਕੋਈ ਲੈਣ ਦੇਣ ਹੈ ਨਹੀਂ।
ਮੈਂ ਹਾਂ
ਐਂਡ ਆਫ the and 10:52 ਤੇ ਚੀਜ਼ ਕਲੀਅਰ ਹੋ ਜਾਂਦੀ ਹੈ ਬੀਜੇਪੀ ਨੂੰ ਵਾਕਈ ਵੀ ਸੰਜੇ ਤਲਵਾਰ ਹੋਰਾਂ ਦਾ ਕੋਈ ਲੈਣ ਦੇਣ ਨਹੀਂ ਇਹਦੇ ਨਾਲ।
ਦੇਖੋ, ਮੈਂ ਇੱਕ ਛੋਟੀ ਜਿਹੀ ਬੇਨਤੀ ਕਰਨਾ ਕਿ ਜਾਖੜ ਸਾਹਿਬ ਜਦੋਂ ਅਸੀਂ Congress ਸੀਗੇ ਸਾਡੇ ਪ੍ਰਧਾਨ ਰਹੇ ਆ, ਹਨਾ ਉਹ ਮੈਨੂੰ ਬਹੁਤ ਅੱਛੀ ਤਰ੍ਹਾਂ ਜਾਣਦੇ ਆ।
ਜੀ,
ਈਵਨ ਬਰਾੜ ਸਾਹਿਬ ਦਾ ਵੀ ਪੋਲੀਟੀਕਲ ਕੈਰੀਅਰ ਪੁਰਾਣਾ ਹੈ ਐਂਡ ਉਹ ਲੁਧਿਆਣੇ ਦੇ ਨੇ ਔਰ ਸਾਰਿਆਂ ਨੂੰ ਜਾਣਦੇ ਆ।
ਜੀ।
ਐਟਲੀਸਟ ਜਦੋਂ ਇੱਕ, ਚਲੋ ਇੱਕ ਤਾਂ ਹੁੰਦਾ ਨਾ ਕਿ ਬੰਦੇ ਦੀ ਫੋਟੋ ਨਹੀਂ ਹੈ ਜਾਂ ਬੰਦਾ ਆਪ ਨਹੀਂ ਹੈ, ਕੱਲਾ ਨਾਮ ਹੀ ਪੈ ਰਿਹਾ ਤੇ ਆਪਾਂ ਕਹਿੰਦੇ ਆ ਮਿਸਟੇਕ ਹੋ ਸਕਦੀ ਹੈ।
ਜੀ,
ਜਦੋਂ ਬੰਦਾ ਫੋਟੋ ਵਿੱਚ ਵੀ ਆ ਗਿਆ, ਹੁਣ ਮੇਰੇ ਨਾਲ ਤਾਂ ਉਹ ਬੰਦੇ ਦੀ ਨਾ ਸ਼ਕਲ ਮਿਲਦੀ ਹੈ, ਨਾ ਕਦੀ ਉਹਦਾ ਮੇਰਾ ਕੋਈ ਸਿਆਸੀ ਤਾਲੁਕਾਤ, ਨਾ ਮੇਰਾ ਕੋਈ ਰਿਸ਼ਤਾ, ਨਾ ਮੇਰਾ ਕੋਈ ਲੈਣ, ਨਾ ਮੇਰਾ ਕੋਈ ਦੇਣ।
ਜੀ, ਜੀ, ਤੇ ਕਾਰਨ ਕੀ ਹੈ ਤਲਵਾਰ ਸਾਹਿਬ, ਕੀ ਕਾਰਨ ਹੈਗਾ ਇੱਕਦਮ ਫਿਰ ਜਾਂ ਤਾਂ ਹਫੜਾ ਦਫੜੀ 'ਚ ਲਿਖਿਆ ਗਿਆ ਜਾਂ ਫਿਰ ਬਾਕੀ ਵੀ ਯਾਰ Congress ਪਾਰਟੀ ਨੂੰ ਖਤਮ ਹੀ ਹੋ ਗਈ, ਜ਼ਿਲ੍ਹਾ ਪ੍ਰਧਾਨ ਵੀ ਚੱਕ ਲਿਆ ਇਸ ਦਾ, ਬੀਜੇਪੀ 'ਚ ਸ਼ਾਮਲ ਕਰਾ ਲਿਆ?
ਹਾਂ, ਨਹੀਂ, they are over excited. ਹੋਇਆ ਕੀ ਹੈ, this is major mistake done by them ਕਿਉਂਕਿ ਤੁਸੀਂ ਸੋਸ਼ਲ ਮੀਡੀਆ ਤੇ ਪੋਸਟ ਪਾਉਣ ਨੂੰ ਇੰਨੀ ਕਾਹਲੀ ਹੁੰਦੀ ਹੈ ਤੁਹਾਨੂੰ, ਤੁਸੀਂ ਚੈੱਕ ਹੀ ਨਹੀਂ ਕਰ ਪਾ ਰਹੇ ਵੀ ਤੁਸੀਂ ਲਿਖ ਕੀ ਰਹੇ ਹੋ ਔਰ ਉਹਨਾਂ ਨੂੰ ਇਹ ਲੱਗਦਾ ਹੀ ਹੈ ਵੀ Congress ਤਾਂ ਬੜੀ ਕਾਹਲੀ ਹੈ ਇਹਨਾਂ ਨੂੰ ਜੁਆਇਨ ਕਰਨ ਨੂੰ।
ਜੀ, ਜੀ। ਹੂੰ ਹੂੰ
ਸੋ this is unfortunate, ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ ਕਿਸੇ ਵੀ ਪਾਰਟੀ ਲੈਵਲ ਤੇ।
ਤਲਵਾਰ ਸਾਹਿਬ, ਇੱਕ ਚੀਜ਼ ਬਹੁਤ ਅਹਿਮ ਹੋ ਜਾਂਦੀ ਹੈ, ਜਿਹੜੇ ਪਰਮਿੰਦਰ ਬਰਾੜ ਹੋਰਾਂ ਦੀ ਗੱਲ ਕਰੀਏ ਤੇ ਜਿੱਥੋਂ ਤੱਕ ਮੈਨੂੰ ਪਤਾ ਵੀ ਜਦੋਂ ਉਹ ਅਕਾਲੀ ਦਲ ਦੇ ਵਿੱਚ ਸਨ ਤਾਂ IT ਦਾ ਸਾਰਾ ਡਿਪਾਰਟਮੈਂਟ ਉਹਨਾਂ ਕੋਲ ਸੀ। ਜਿਹੜਾ ਬੰਦਾ ਖੁਦ ਇੱਕ IT the department ਇੱਕ ਪੋਲੀਟੀਕਲ ਪਾਰਟੀ ਦਾ ਚਲਾਉਂਦਾ ਹੋਵੇ ਤਾਂ ਉਹ ਐਡੀ ਵੱਡੀ ਮਿਸਟੇਕ ਕਿਵੇਂ ਕਰ ਸਕਦਾ ਹੈ?
ਮੇਰਾ ਕਹਿਣਾ ਬਰਾੜ ਸਾਹਿਬ ਮਤਲਬ ਐਮਪੀ ਦੀ Election ਲੜਨ ਦੀ ਬੀਜੇਪੀ ਵੱਲੋਂ ਤਿਆਰੀ ਕਰ ਰਹੇ ਨੇ, ਕੰਪੇਨ 'ਚ ਨੇ ਉਹ ਤੇ ਇਹੋ ਜਿਹੀਆਂ ਗਲਤੀਆਂ ਅਗਰ ਉਹ ਕਰਨਗੇ ਤੇ ਇਹਦੇ 'ਚ ਉਹਨਾਂ ਦਾ ਸਿਆਸੀ ਨੁਕਸਾਨ ਹੋਏਗਾ ਕਿਉਂਕਿ ਲੋਕ ਇਸ ਗੱਲ ਨੂੰ ਅੰਦਾਜ਼ਾ ਲਗਾ ਸਕਦੇ ਆ ਕਿ ਜਿਸ ਬੰਦੇ ਨੂੰ ਅਸੀਂ Parliament 'ਚ ਭੇਜਣਾ ਹੈ ਤੇ ਜੇ ਉਹ ਇਹੋ ਜਿਹੀ ਪੋਸਟ ਪਾ ਰਿਹਾ ਹੈ ਬਿਨਾਂ ਦੇਖੇ ਜਾਂ ਬਿਨਾਂ ਚੈੱਕ ਕੀਤੇ, ਸੋ ਉਹ ਕਿਹੋ ਜਿਹੀ ਉਹ ਸੋਚ ਤੇ ਖੜੇ ਹੋਣਗੇ ਗੱਲ।
ਜੀ, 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 thank you ਜੀ।
ਹਾਂ।
Thank you Talwar Sahib, thank you ਜੀ। ਤਾਂ ਤੁਸੀਂ ਸੁਣਿਆ, ਸੰਜੇ ਤਲਵਾੜ ਹੋਰਾਂ ਵੱਲੋਂ ਸਾਫ਼ ਕੀਤਾ ਗਿਆ ਕਿ ਭਾਈ ਜਿਹੜਾ ਉਕਤ ਵਿਅਕਤੀ ਹੈ ਸੰਜੀਵ ਤਲਵਾੜ, ਉਹਨਾਂ ਦਾ ਉਹਨਾਂ ਨਾਲ ਕੋਈ ਲੈਣ ਦੇਣ ਨਹੀਂ। ਉਹਨਾਂ ਦਾ ਇੱਕ ਬ੍ਰਦਰ ਹੈ ਜਿਨ੍ਹਾਂ ਦਾ ਬੇਟਾ ਬਾਹਰ ਪੜ੍ਹਾਈ ਕਰਦਾ, ਇੱਥੇ ਉਹਨਾਂ ਦਾ ਬੇਟਾ ਕੋਈ ਨਹੀਂ ਹੈ। ਕੋਈ ਚਾਚੇ ਦਾ ਮੁੰਡਾ, ਕੋਈ ਤਾਏ ਦਾ ਮੁੰਡਾ, ਕੋਈ ਭੂਆ ਦਾ ਮੁੰਡਾ, ਕੋਈ ਹੋਰ ਰਿਸ਼ਤੇਦਾਰ ਦਾ ਮੁੰਡਾ। ਕਹਿੰਦੇ ਇਸ ਵਿਅਕਤੀ ਦਾ ਸਾਡੇ ਪਰਿਵਾਰਕ ਰਿਸ਼ਤੇਦਾਰੀ ਨਾਲ ਕੋਈ ਲੈਣ ਦੇਣ ਦੇ ਨਾਲ ਹੀ ਉਹਨਾਂ ਤੰਜ ਕੱਸਿਆ ਵੀ ਪਰਮਿੰਦਰ ਬਰਾੜ ਲੋਕ ਸਭਾ ਦੀ ਸੀਟ ਚਾਹੁੰਦੇ ਨੇ, ਟਿਕਟ ਚਾਹੁੰਦੇ ਨੇ ਲੁਧਿਆਣਾ ਤੋਂ। ਇਸ ਕਰਕੇ ਕਈ ਵਾਰ ਬੰਦਾ ਜ਼ਿਆਦਾ ਫਿਰ ਲੀਡਰਾਂ ਨੂੰ ਦਿਖਾਉਣ ਵਾਸਤੇ ਅਜਿਹੀਆਂ ਚੀਜ਼ਾਂ ਕਰ ਦਿੰਦਾ ਜਿਸ ਨੂੰ ਲੈ ਕੇ ਬਾਅਦ ਚੋਂ ਪਛਤਾਉਣਾ ਪੈ ਜਾਂਦਾ। ਪਰ ਉਹ Congress ਪਾਰਟੀ ਨਾਲ ਅੱਜ ਵੀ ਖੜੇ ਨੇ ਤੇ ਭਵਿੱਖ ਦੇ ਵਿੱਚ ਵੀ ਖੜੇ ਨਜ਼ਰ ਆਉਣਗੇ। ਮੈਂ ਇੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਰੋਸ਼ਨ ਨਾਲ, ਦੇਖਦੇ ਰਹੋ Rajdhani TV. ਸਤਿ ਸ੍ਰੀ ਅਕਾਲ।